ਕੋਈ ਵੀ ਗੱਡੀ ਜਿਹੜੀ ਲੁਧਿਆਣੇ ਦੇ ਵਿੱਚੋਂ ਨਿਕਲੇਗੀ, ਦੁਗਰੀ ਨਹਿਰ ਦੇ ਰਸਤੇ ਦੇ ਵਿੱਚੋਂ ਨਿਕਲੇਗੀ, ਤਾਂ ਕਿਸੇ ਗੱਡੀ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਗੱਡੀ ਖਰਾਬ ਹੋ ਜਾਂਦੀ ਹੈ ਜਾਂ ਪੈਂਚਰ ਹੋ ਜਾਂਦੀ ਆ, ਤਾਂ ਉਹ ਗੱਡੀ ਜਿਹੜੀ ਆ ਫ੍ਰੀ ਠੀਕ ਕੀਤੀ ਜਾਵੇਗੀ।
ਰੋਜ਼ਾਨਾ ਹੀ 21 ਤਰੀਕ ਤੋਂ ਲੈ ਕੇ 28 ਤਰੀਕ ਤੱਕ ਰੋਜ਼ਾਨਾ ਹੀ ਸ਼ਾਮ 5 ਵਜੇ ਤੋਂ ਲੈ ਕੇ 7 ਵਜੇ ਤੱਕ ਕਿਸੇ ਵੀਰ ਨੇ ਇਸੇ ਹੀ ਜਗ੍ਹਾ ਦੇ ਉੱਤੋਂ ਫ਼ਤਿਹਗੜ੍ਹ ਸਾਹਿਬ ਜਾਣਾ ਤੇ ਜਿਹੜੇ ਵੀਰ ਕੋਲ ਕਿਸੇ ਕੋਲੇ ਪੈਸੇ ਨਹੀਂ ਹੈਗੇ ਤੇ ਉਹਨੂੰ ਅਸੀਂ ਗੱਡੀਆਂ ਦੀ ਸਰਵਿਸ ਬਿਲਕੁਲ ਇੱਥੋਂ ਅਸੀਂ ਫ੍ਰੀ ਕਰਕੇ ਤੋਰਦੇ। ਨਿਸ਼ਾਨੀ ਇਸ ਚੀਜ਼ ਦੀ ਰੱਖੀ ਗਈ, ਤੁਸੀਂ ਦੇਖ ਸਕਦੇ ਹੋ ਪੋਸਟਰ ਦੇ ਉੱਪਰ ਵੀ ਲਿਖਿਆ ਵੀ ਜਿਹੜਾ ਵੀਰ ਨਿਸ਼ਾਨ ਸਾਹਿਬ ਲਾ ਕੇ ਜਾਊਗਾ, ਅਸੀਂ ਉਸ ਦੀ ਰੱਖੀ ਗਈ ਸ਼ਰਤ ਰੱਖੀ ਹੋਈ ਹੈ ਵੀ ਨਿਸ਼ਾਨ ਸਾਹਿਬ ਗੱਡੀ ਦੇ ਉੱਪਰ ਲੱਗਿਆ ਹੋਣਾ ਚਾਹੀਦਾ ਤੇ ਉਸ ਬੰਦੇ ਦੀ ਹੀ ਗੱਡੀ ਠੀਕ ਕੀਤੀ ਜਾਊ। 3 ਵਜੇ ਦੀ ਲੋਕੇਸ਼ਨ ਹੈ ਰਾਤ ਇਹ, ਔਰ ਸਾਹਨੇਵਾਲ ਏਅਰਪੋਰਟ ਦੇ ਕੋਲ ਲੋਕੇਸ਼ਨ ਹੈ ਸਾਡੀ ਲੋਕੇਸ਼ਨ ਤੋਂ। ਪਰ ਇਸ ਦੇ ਨਾਲ ਇਹ ਸਾਰਾ ਪਰਿਵਾਰ ਸੀ, ਇਹਨਾਂ ਨੇ ਇੱਕੋ ਹੀ ਬੇਨਤੀ ਕੀਤੀ ਵੀ ਸਾਡਾ ਪਰਿਵਾਰ ਹੈ, ਤੁਸੀਂ ਆ ਕੇ ਇਸ ਚੀਜ਼ ਦੀ ਸੇਵਾ ਕਰੋ। ਪਰ ਸਾਨੂੰ ਦੇਖ ਕੇ, ਪਰਿਵਾਰ ਦਾ ਦੇਖ ਕੇ ਤੇ ਸਾਨੂੰ ਐਂ ਲੱਗਿਆ ਵੀ ਸਾਨੂੰ ਜਾਣਾ ਚਾਹੀਦਾ।
ਤਾਂ ਬਾਈ ਜੀ, ਕਿਸ ਤਰ੍ਹਾਂ ਇਹ ਸੇਵਾ ਚੱਲਦੀ ਹੈਗੀ ਆ? ਥੋੜਾ ਸਮਾਨ ਦਿਖਾਓਗੇ ਕੀ ਕੀ ਗੱਡੀ ਦੇ ਵਿੱਚ ਹੈਗਾ, ਕਿਉਂਕਿ ਤੁਸੀਂ ਇਹ ਲਗਾਤਾਰ ਇਹ ਸੇਵਾ ਕਰ ਰਹੇ ਹੋ ਪਿਛਲੇ 4 ਸਾਲਾਂ ਤੋਂ। ਕੀ ਕੀ ਸਮਾਨ ਰੱਖਿਆ ਗੱਡੀ ਦੇ ਵਿੱਚ?
ਪਹਿਲੇ ਤਾਂ ਹਰਮਨ ਮੋਟਰ ਵੱਲੋਂ ਸਾਰੀ ਸੰਗਤ ਨੂੰ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹਰਮਨ ਮੋਟਰ ਵੱਲੋਂ ਨਵਾਂ ਉਪਰਾਲਾ ਹੈ, ਵੈਨ ਬਣਾਈ, ਸਮਾਨ ਇਹਦੇ ਚ ਟੋਟਲੀ ਸਾਰਾ ਹੈ। ਜੋ ਵਰਕਸ਼ਾਪ ਦਾ ਸਮਾਨ ਹੁੰਦਾ ਇਹਦੇ ਵਿੱਚ ਸਾਰਾ ਕੁਝ ਹੈਗਾ, ਗੋਟੀਆਂ, ਚਾਬੀ, ਪਾਨੇ, ਜੈਕ, ਮੋਬਿਲ, ਆ ਦੇਖੋ ਮੋਬਿਲ ਦੀਆਂ ਕੈਨੀਆਂ ਵੀ ਪਈਆਂ ਨੇ ਤੇ ਇਹ ਹਵਾ ਭਰਨ ਵਾਲਾ ਪੰਪ ਵੀ ਪਿਆ, ਜੈਕ ਵੀ ਪਏ ਨੇ, ਆਹ ਜੈਕ ਪਿਆ, ਇੱਕ ਆਹ ਪਿਆ ਅੰਦਰ ਜੈਕ, ਇਹਦੇ ਵਿੱਚ ਸਾਰਾ ਸਮਾਨ ਪਿਆ, ਬੈਗ ਦੇ ਵਿੱਚ ਸਾਰਾ ਸਮਾਨ ਪਿਆ। ਆ ਪਾਨੇ ਤੁਸੀਂ ਦੇਖ ਹੀ ਸਕਦੇ ਹੋ ਬਾਹਰ। ਗੱਡੀ ਸਟਾਰਟ ਕਰਨ ਵਾਸਤੇ ਬਕਾਇਦਾ ਕੀ ਆਪਣੇ ਕੋਲ ਟੋਚਨ ਉਹ ਵੀ ਤਾਰਾਂ ਵੀ ਪਈਆਂ ਨੇ ਤੇ ਗੱਡੀ ਨੂੰ ਸਕੈਨ ਕਰਨ ਵਾਸਤੇ ਸਕੈਨਰ ਵੀ ਨਾਲ ਅਸੀਂ, ਆ ਦੇਖੋ ਛੋਟਾ ਸਕੈਨਰ, ਇਹ ਬਾਹਰੋਂ ਮੰਗਵਾਇਆ ਸਕੈਨਰ ਹੈ, ਇਹ ਛੋਟਾ ਸਕੈਨਰ ਵੀ ਰੱਖਿਆ ਹੋਇਆ ਵੀ ਜੇ ਕੋਈ ਟੈਕਨੀਕਲ ਫਾਲਟ ਪੈ ਜਾਂਦਾ ਹੈ ਤੇ ਅਸੀਂ ਸਕੈਨ ਲਾ ਕੇ ਗੱਡੀ ਨੂੰ ਚੈੱਕ ਵੀ ਕਰ ਸਕਦੇ ਹਾਂ ਵੀ।
ਪੋਹ ਦਾ ਮਹੀਨਾ ਸ਼ੁਰੂ ਹੋ ਚੁੱਕਾ ਵਾ, ਤਾਂ ਇਸ ਮਹੀਨੇ ਦੇ ਵਿੱਚ ਸ਼ਹੀਦੀ ਸਪਤਾਹਕ ਵੀ ਮਨਾਇਆ ਜਾਂਦਾ ਵਾ। ਤਾਂ ਬਹੁਤ ਸਾਰੀ ਸੰਗਤਾਂ ਜਿਹੜੀਆਂ ਨੇ ਸ਼੍ਰੀ ਫ਼ਤਿਹਗੜ੍ਹ ਸਾਹਿਬ ਦੇ ਵਿੱਚ ਜਾ ਕੇ ਨਤਮਸਤਕ ਹੁੰਦੀਆਂ ਨੇ। ਤਾਂ ਵੱਖ-ਵੱਖ ਥਾਵਾਂ ਤੇ ਇਸ ਦਿਹਾੜੇ ਦੇ ਵਿੱਚ ਲੰਗਰ ਵੀ ਲੱਗਦੇ ਨੇ। ਤਾਂ ਇੱਕ ਅਨੋਖਾ ਲੰਗਰ ਜਿਹੜਾ ਵਾ ਲੁਧਿਆਣਾ ਦੇ ਵਿੱਚ ਲੱਗਦਾ ਵਾ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਮਿਸ਼ਨ ਸੇਵਾ ਜੱਥਾ ਦੁਗਰੀ ludhiana ਵੱਲੋਂ ਇੱਥੇ ਇੱਕ ਅਨੋਖਾ ਲੰਗਰ ਲਗਾਇਆ ਜਾ ਰਿਹਾ ਵਾ 21 ਤੋਂ ਲੈ ਕੇ 28 ਦਸੰਬਰ ਤੱਕ, ਕਿਉਂਕਿ ਇਹ ਸ਼ਹੀਦੀ ਸਪਤਾਹਕ ਦਾ ਹਫਤਾ ਹੁੰਦਾ ਵਾ, ਤਾਂ ਇਸ ਦੌਰਾਨ ਬਹੁਤ ਸਾਰੇ ਥਾਵਾਂ ਤੇ ਲੰਗਰ ਲੱਗੇ ਹੁੰਦੇ ਨੇ। ਤਾਂ ludhiana ਦੇ ਵਿੱਚ ਇਹ ਲੰਗਰ ਲਗਾਇਆ ਗਿਆ ਵਾ। ਕੋਈ ਵੀ ਗੱਡੀ ਜਿਹੜੀ ਲੁਧਿਆਣੇ ਦੇ ਵਿੱਚੋਂ ਨਿਕਲੇਗੀ, ਦੁਗਰੀ ਨਹਿਰ ਦੇ ਰਸਤੇ ਦੇ ਵਿੱਚੋਂ ਨਿਕਲੇਗੀ, ਤਾਂ ਕਿਸੇ ਗੱਡੀ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਗੱਡੀ ਖਰਾਬ ਹੋ ਜਾਂਦੀ ਹੈ ਜਾਂ ਪੈਂਚਰ ਹੋ ਜਾਂਦੀ ਆ, ਤਾਂ ਉਹ ਗੱਡੀ ਜਿਹੜੀ ਆ ਫ੍ਰੀ ਠੀਕ ਕੀਤੀ ਜਾਵੇਗੀ। ਤਾਂ ਇੱਥੇ ਨੌਜਵਾਨ ਖੜੇ ਨੇ, ਹੱਥਾਂ ਦੇ ਵਿੱਚ ਉਹਨਾਂ ਦੇ ਹੱਥ ਵਿੱਚ ਪੋਸਟਰ ਨੇ। ਤਾਂ ਇੱਕ ਮੋਬਾਈਲ ਵੈਨ ਜਿਹੜੀ ਉਹ ਬਣਾਈ ਗਈ ਹੈ, ਇੱਕ ਛੋਟੀ ਵਰਕਸ਼ਾਪ ਜਿਹੜੀ ਆ ਗੱਡੀ ਦੇ ਵਿੱਚ ਹੀ ਬਣਾਈ ਗਈ ਆ। ਕਿਸੇ ਤਰ੍ਹਾਂ ਦੀ ਕੋਈ ਗੱਡੀ ਨੂੰ ਪ੍ਰੋਬਲਮ ਆਵੇਗੀ ਤਾਂ ਉਹ ਗੱਡੀ ਜਿਹੜੀ ਆ ਤੁਰੰਤ ਜਿਹੜੀ ਆ ਉਹ ਠੀਕ ਕੀਤੀ ਜਾਵੇਗੀ। ਇਹ ਗੱਡੀ ਜਿਹੜੀ ਫ੍ਰੀ ਠੀਕ ਹੋਵੇਗੀ। ਤਾਂ ਗੱਲਬਾਤ ਵੀ ਕਰਾਂਗੇ, ਨੌਜਵਾਨ ਖੜੇ ਨੇ ਇੱਥੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ।
ਪੋਹ ਦਾ ਮਹੀਨਾ ਸ਼ੁਰੂ ਹੋ ਚੁੱਕਾ ਵਾ, ਸ਼ਹੀਦੀ ਸਪਤਾਹ ਹੁੰਦਾ ਵਾ ਇਸ ਦਿਨਾਂ ਦੇ ਵਿੱਚ। ਤੁਸੀਂ ਇੱਕ ਅਨੋਖਾ ਲੰਗਰ ਲਗਾਉਣ ਜਾ ਰਹੇ ਹੋ, ਹਰ ਸਾਲ ਸੇਵਾ ਕਰਦੇ ਹੋ। ਜਿਹੜੀ ਵੀ ਕੋਈ ਗੱਡੀ ਖਰਾਬ ਹੁੰਦੀ ਰਸਤੇ ਦੇ ਵਿੱਚ ਉਸ ਨੂੰ ਠੀਕ ਕਰਦੇ ਹੋ। ਤਾਂ ਕਿਸ ਤਰ੍ਹਾਂ ਇਸ ਸੇਵਾ ਦੀ ਸ਼ੁਰੂਆਤ ਹੋਈ ਸੀ, ਕਿਸ ਤਰ੍ਹਾਂ ਇਸ ਵਾਰ ਸੇਵਾ ਕੀਤੀ ਜਾਵੇਗੀ?
ਸਭ ਤੋਂ ਪਹਿਲਾਂ ਤਾਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਫਰਜ਼ੰਦ ਜੋ ਸਾਹਿਬਜ਼ਾਦਿਆਂ ਦੀ ਲਸਾਨੀ ਸ਼ਹਾਦਤ ਨੂੰ ਤੇ ਮਾਤਾ ਗੁਜਰ ਕੌਰ ਜੀ ਦੀ ਲਸਾਨੀ ਸ਼ਹਾਦਤ ਨੂੰ ਸਮਰਪਿਤ, ਜੋ ਹਰੇਕ ਸਾਲ ਕੁਛ ਨਾ ਕੁਛ ਅਲੱਗ ਤਰੀਕੇ ਦੀ ਸੇਵਾ ਕਰਨ ਦਾ ਮਨ ਵਿੱਚ ਆਉਂਦਾ ਹੈ। ਤੇ ਇਸ ਵਾਰ ਅਸੀਂ ਰੋਜ਼ਾਨਾ ਹੀ 21 ਤਰੀਕ ਤੋਂ ਲੈ ਕੇ 28 ਤਰੀਕ ਤੱਕ ਰੋਜ਼ਾਨਾ ਹੀ ਸ਼ਾਮ 5 ਵਜੇ ਤੋਂ ਲੈ ਕੇ 7 ਵਜੇ ਤੱਕ ਕਿਸੇ ਵੀਰ ਨੇ ਇਸੇ ਹੀ ਜਗ੍ਹਾ ਦੇ ਉੱਤੋਂ ਫ਼ਤਿਹਗੜ੍ਹ ਸਾਹਿਬ ਜਾਣਾ ਤੇ ਜਿਹੜੇ ਵੀਰ ਕੋਲ ਕਿਸੇ ਕੋਲੇ ਪੈਸੇ ਨਹੀਂ ਹੈਗੇ ਤੇ ਉਹਨੂੰ ਅਸੀਂ ਗੱਡੀਆਂ ਦੀ ਸਰਵਿਸ ਬਿਲਕੁਲ ਇੱਥੋਂ ਅਸੀਂ ਫ੍ਰੀ ਕਰਕੇ ਤੋਰ ਰਹੇ ਹਾਂ।
ਸਰਵਿਸ ਦੇ ਵਿੱਚ ਕੀ ਕੀ ਹੋਵੇਗਾ, ਕਿਸ ਤਰ੍ਹਾਂ ਦੀ ਸਰਵਿਸ ਹੋਵੇਗੀ?
ਹਾਂਜੀ, ਅਸੀਂ ਸਰਵਿਸ ਦੱਸ ਦੇਣਾ ਚਾਹੁੰਦੇ ਹਾਂ। ਸਰਵਿਸ ਦਾ ਜਿਹੜਾ ਸਮਾਨ ਹੈ ਉਹ ਬੰਦਾ ਲਿਆਵੇ, ਜਿਹੜਾ ਟੈਕਨੀਕਲ ਜੇ ਕੋਈ ਸਰਵਿਸ ਦਾ, ਜਿਵੇਂ ਅਸੀਂ ਕੋਈ ਲੇਬਰ ਹੈ, ਉਹ ਅਸੀਂ ਲੇਬਰ ਬਿਲਕੁਲ ਫ੍ਰੀ ਆਫ ਕਾਸਟ ਰੱਖੀ ਹੋਈ ਹੈ। ਲੇਬਰ ਦਾ ਅਸੀਂ 1 ਰੁਪਿਆ ਨਹੀਂ ਲਵਾਂਗੇ।
ਪੈਂਚਰ ਪੁੰਚਰ ਵੀ ਜਿਵੇਂ ਤੁਸੀਂ ਕੋਈ ਗੱਡੀ ਹੋ ਜਾਂਦੀ ਆ ਤੇ ਉਹ ਵੀ ਤੁਸੀਂ ਲਗਾਓਗੇ ਸਾਰਾ?
ਹਾਂਜੀ, ਗੁਰੂ ਮਹਾਰਾਜ ਮਿਹਰ ਕਰੇ, ਜੇ ਪੈਂਚਰ ਹੋ ਜਾਂਦਾ, ਜੇ ਕੋਈ ਟੈਕਨੀਕਲ ਪ੍ਰੋਬਲਮ ਦਾ ਇਸ਼ੂ ਵੀ ਹੋ ਜਾਂਦਾ, ਅਸੀਂ ਉਹਨੂੰ ਫ੍ਰੀ ਆਫ ਕਾਸਟ ਕਰਾਂਗੇ, ਕਿਉਂਕਿ ਜਿਹੜਾ ਪੈਂਚਰ ਹੈ ਉਹ ਟੈਕਨੀਕਲ ਇਸ਼ੂ ਹੈ ਤੇ ਅਸੀਂ ਉਹਨੂੰ ਬਿਲਕੁਲ ਫ੍ਰੀ ਆਫ ਕਾਸਟ ਕਰਾਂਗੇ।
ਪਿਛਲੇ ਕਈ ਸਾਲਾਂ ਤੋਂ ਸੇਵਾ ਕਰ ਰਹੇ ਹੋ, ਕਿੰਨੇ ਕੁ ਸਾਲਾਂ ਤੋਂ ਇਹ ਸੇਵਾ ਜਿਹੜੀ ਆ ਚੱਲ ਰਹੀ ਹੈ?
ਵੀਰ ਜੀ, ਸੰਸਥਾ ਚਲਾਏ ਨੂੰ 7 ਸਾਲ ਹੋ ਗਏ ਤੇ ਇਹ ਸਾਡਾ ਅੱਜ ਚੌਥਾ ਸਾਲ ਹੈ, ਜਿਹਦੇ ਅਸੀਂ ਚੌਥੇ ਸਾਲ ਦੇ ਤੁਹਾਡੇ ਮੀਡੀਆ ਭਾਈਚਾਰੇ ਨੇ ਬਹੁਤ ਵੱਡਾ ਯੋਗਦਾਨ ਦਿੱਤਾ, ਜਿਹਦੇ ਕਰਕੇ ਅੱਜ ਅਸੀਂ ਇਹ ਸੇਵਾ ਨਿਭਾ ਰਹੇ ਹਾਂ।
ਪਿਛਲੇ ਸਾਲ ਸੇਵਾ ਸੀਗੀ ਕਿ ਤੁਸੀਂ ਜਿੱਥੇ ਵੀ ਕੋਈ ਗੱਡੀ ਠੀਕ ਹੁੰਦੀ ਸੀ ਲੁਧਿਆਣੇ ਦੇ ਚੁੰਗੀ ਤੋਂ ਲੈ ਕੇ ਚੁੰਗੀ ਦੇ ਵਿੱਚ ਕਿਤੇ ਵੀ ਗੱਡੀ ਖਰਾਬ ਹੁੰਦੀ ਸੀ ਉੱਥੇ ਠੀਕ ਕਰਨ ਜਾਂਦੇ ਸੀਗੇ, ਤਾਂ ਇਸ ਵਾਰ ਸੇਵਾ ਜਿਹੜੀ ਇੱਥੇ ਖੜ ਕੇ ਕੀਤੀ ਜਾਵੇਗੀ ਸਾਰੀ?
ਹਾਂਜੀ, ਇਸ ਵਾਰੀ ਇੱਥੇ ਖੜ ਕੇ ਕੀਤੀ ਜਾਊਗੀ। ਰੀਜ਼ਨ ਇਹ ਹੈ, ਸਾਨੂੰ ਕੁਝ ਕੁ ਲੋਕ ਜਿਹੜੇ ਐਸੇ ਨੇ ਜਿਹੜੇ ਸਾਨੂੰ ਕਹਿੰਦੇ ਸੀ ਵੀ ਭਾਈ ਵੀ ਇੱਥੇ ਆ ਕੇ ਸੇਵਾ ਕਰੋ, ਰਾਤੀ 3 ਵਜੇ ਕਰਦੇ, ਸਾਨੂੰ ਕੋਈ ਦਿੱਕਤ ਨਹੀਂ 3 ਵਜੇ ਜਾਣ ਤੋਂ, ਪਰ ਸਾਡੀ ਲੋਕੇਸ਼ਨ ਤੋਂ ਬਾਹਰ ਆ, ਫਿਰ ਉਹ ਸੰਗਤ ਸਾਨੂੰ ਥੋੜਾ ਜਿਹਾ ਓਵਰ ਬੋਲਦੀ ਹੈ। ਫਿਰ ਅਸੀਂ ਇਹੀ ਚੀਜ਼ ਸੋਚੀ ਹੈ ਵੀ ਅਸੀਂ ਇਸੇ ਹੀ ਜਗ੍ਹਾ ਤੇ, ਕਿਉਂਕਿ ਕਰਨੀ ਤਾਂ ਸੇਵਾ ਹੈ ਤੇ ਸੇਵਾ ਦੇ ਨਾਲ ਨਾਲ ਕੋਈ ਸੰਗਤ ਸਾਨੂੰ ਗਾਲਾਂ ਕੱਢੇ ਉਹ ਵੀ ਨਹੀਂ ਚੰਗਾ ਲੱਗਦਾ, ਬਟ ਇਹ ਹੈ ਵੀ ਅਸੀਂ ਇਸੇ ਜਗ੍ਹਾ ਤੇ ਬਿਲਕੁਲ ਫ੍ਰੀ ਆਫ ਕਾਸਟ ਅਸੀਂ ਠੀਕ ਕਰਾਂਗੇ।
ਕਿਸ ਕਿਸ ਤਰ੍ਹਾਂ ਦੀ ਸੇਵਾ ਹੋਵੇਗੀ? ਕਿਉਂਕਿ ਬਹੁਤ ਸਾਰੇ ਲੋਕ ਜਾਂਦੇ ਨੇ ਇਸ ਰਾਹ ਦੇ ਵਿੱਚੋਂ, ਕੋਈ ਵੀ ਕਹਿ ਦੂਗਾ ਮੇਰੀ ਗੱਡੀ ਖਰਾਬ ਹੋ ਗਈ ਆ, ਇਹ ਕੋਈ ਫ਼ਤਿਹਗੜ੍ਹ ਸਾਹਿਬ ਜਿਹੜਾ ਜਾ ਰਿਹਾ ਉਸੇ ਦੀ ਗੱਡੀ ਠੀਕ ਕੀਤੀ ਜਾਵੇਗੀ, ਕਿਸ ਤਰ੍ਹਾਂ ਇਹ ਨਿਸ਼ਾਨੀ ਰੱਖੀ ਗਈ ਹੈ ਤੁਸੀਂ?
ਹਾਂਜੀ, ਅਸੀਂ ਨਿਸ਼ਾਨੀ ਇਸ ਚੀਜ਼ ਦੀ ਰੱਖੀ ਗਈ, ਤੁਸੀਂ ਦੇਖ ਸਕਦੇ ਹੋ ਪੋਸਟਰ ਦੇ ਉੱਪਰ ਵੀ ਲਿਖਿਆ ਵੀ ਜਿਹੜਾ ਵੀਰ ਨਿਸ਼ਾਨ ਸਾਹਿਬ ਲਾ ਕੇ ਜਾਊਗਾ, ਅਸੀਂ ਉਸ ਦੀ ਰੱਖੀ ਗਈ ਸ਼ਰਤ ਰੱਖੀ ਹੋਈ ਹੈ ਵੀ ਨਿਸ਼ਾਨ ਸਾਹਿਬ ਗੱਡੀ ਦੇ ਉੱਪਰ ਲੱਗਿਆ ਹੋਣਾ ਚਾਹੀਦਾ ਤੇ ਉਸ ਬੰਦੇ ਦੀ ਹੀ ਗੱਡੀ ਠੀਕ ਕੀਤੀ ਜਾਊਗੀ।
ਪਿਛਲੇ ਸਾਲ ਕਿਸ ਤਰ੍ਹਾਂ ਦਾ ਰਿਸਪੌਂਸ ਸੀ? ਕਿਉਂਕਿ ਤੁਸੀਂ ਦੇਰ ਦੇਰ ਰਾਤ ਤੱਕ ਸਰਵਿਸ ਕਰਨ ਜਾਂਦੇ ਸੀ ਗੱਡੀਆਂ ਦੀ, ਰਾਤ 2-2 ਵਜੇ ਤੱਕ, ਤੁਹਾਡੇ ਕੋਲ ਵੀਡੀਓ ਵੀ ਹੈਗੀਆਂ ਜਿਹੜੀਆਂ ਧੁੰਦ ਦੇ ਵਿੱਚ, ਕਿਉਂਕਿ ਇਹਨਾਂ ਦੇ ਨਾਲ ਧੁੰਦ ਬਹੁਤ ਹੁੰਦੀ ਹੈਗੀ ਆ, ਤਾਂ ਉਹ ਕਿਸ ਤਰ੍ਹਾਂ ਸੇਵਾ ਚੱਲਦੀ ਸੀ ਪਿਛਲੇ ਸਾਲ?
ਪਿਛਲੇ ਸਾਲ ਅਸੀਂ ਕਰੀਬ ਨਾ ਨਾ ਕਰਦੇ ਵੀ ਅਸੀਂ 20 ਤੋਂ 25 ਗੱਡੀ ਠੀਕ ਕੀਤੀਆਂ। ਆਹ ਵੀਡੀਓ ਦੇਖ ਸਕਦੇ ਹੋ, ਇਹ ਰਾਤ 3 ਵਜੇ ਦੀ ਵੀਡੀਓ ਔਰ ਸਾਡੀ ਲੋਕੇਸ਼ਨ ਤੋਂ ਬਾਹਰ ਹੈ।
ਅੱਛਾ, ਇਹ ਧੁੰਦ ਬਹੁਤ ਪਈ ਆ, ਦਿਖਦਾ ਪਿਆ ਵੀਡੀਓ ਦੇ ਵਿੱਚ।
ਇਹ ਸਾਡੀ ਲੋਕੇਸ਼ਨ ਤੋਂ ਬਾਹਰ ਹੈ। ਇਹ 3 ਵਜੇ ਦੀ ਲੋਕੇਸ਼ਨ ਹੈ ਰਾਤ ਇਹ ਔਰ ਇਹ ਸਾਹਨੇਵਾਲ ਏਅਰਪੋਰਟ ਦੇ ਕੋਲ ਲੋਕੇਸ਼ਨ ਹੈ ਸਾਡੀ ਲੋਕੇਸ਼ਨ ਤੋਂ। ਪਰ ਇਸ ਦੇ ਨਾਲ ਇਹ ਸਾਰਾ ਪਰਿਵਾਰ ਸੀ, ਇਹਨਾਂ ਨੇ ਇੱਕੋ ਹੀ ਬੇਨਤੀ ਕੀਤੀ ਵੀ ਸਾਡਾ ਪਰਿਵਾਰ ਹੈ, ਤੁਸੀਂ ਆ ਕੇ ਇਸ ਚੀਜ਼ ਦੀ ਸੇਵਾ ਕਰੋ। ਪਰ ਸਾਨੂੰ ਦੇਖ ਕੇ, ਪਰਿਵਾਰ ਦਾ ਦੇਖ ਕੇ ਤੇ ਸਾਨੂੰ ਐਂ ਲੱਗਿਆ ਵੀ ਸਾਨੂੰ ਜਾਣਾ ਚਾਹੀਦਾ।
ਤਾਂ ਬਾਈ ਜੀ, ਕਿਸ ਤਰ੍ਹਾਂ ਇਹ ਸੇਵਾ ਚੱਲਦੀ ਹੈਗੀ ਆ? ਥੋੜਾ ਸਮਾਨ ਦਿਖਾਓਗੇ ਕੀ ਕੀ ਗੱਡੀ ਦੇ ਵਿੱਚ ਹੈਗਾ, ਕਿਉਂਕਿ ਤੁਸੀਂ ਇਹ ਲਗਾਤਾਰ ਇਹ ਸੇਵਾ ਕਰ ਰਹੇ ਹੋ ਪਿਛਲੇ 4 ਸਾਲਾਂ ਤੋਂ। ਕੀ ਕੀ ਸਮਾਨ ਰੱਖਿਆ ਗੱਡੀ ਦੇ ਵਿੱਚ?
ਪਹਿਲੇ ਤਾਂ ਹਰਮਨ ਮੋਟਰ ਵੱਲੋਂ ਸਾਰੀ ਸੰਗਤ ਨੂੰ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹਰਮਨ ਮੋਟਰ ਵੱਲੋਂ ਨਵਾਂ ਉਪਰਾਲਾ ਹੈ, ਵੈਨ ਬਣਾਈ, ਸਮਾਨ ਇਹਦੇ ਚ ਟੋਟਲੀ ਸਾਰਾ ਹੈ। ਜੋ ਵਰਕਸ਼ਾਪ ਦਾ ਸਮਾਨ ਹੁੰਦਾ ਇਹਦੇ ਵਿੱਚ ਸਾਰਾ ਕੁਝ ਹੈਗਾ, ਗੋਟੀਆਂ, ਚਾਬੀ, ਪਾਨੇ, ਜੈਕ, ਮੋਬਲੈਲ। ਆ ਦੇਖੋ ਮੋਬਲੈਲ ਦੀਆਂ ਕੈਨੀਆਂ ਵੀ ਪਈਆਂ ਨੇ ਤੇ ਇਹ ਹਵਾ ਭਰਨ ਵਾਲਾ ਪੰਪ ਵੀ ਪਿਆ, ਜੈਕ ਵੀ ਪਏ ਨੇ। ਆਹ ਜੈਕ ਪਿਆ, ਇੱਕ ਆਹ ਪਿਆ ਅੰਦਰ ਜੈਕ, ਇਹਦੇ ਵਿੱਚ ਸਾਰਾ ਸਮਾਨ ਪਿਆ, ਬੈਗ ਦੇ ਵਿੱਚ ਸਾਰਾ ਸਮਾਨ ਪਿਆ। ਆ ਪਾਨੇ ਤੁਸੀਂ ਦੇਖ ਹੀ ਸਕਦੇ ਹੋ ਬਾਹਰ। ਗੱਡੀ ਸਟਾਰਟ ਕਰਨ ਵਾਸਤੇ ਬਕਾਇਦਾ ਕੀ ਆਪਣੇ ਕੋਲ ਟੋਚਨ ਉਹ ਵੀ ਤਾਰਾਂ ਵੀ ਪਈਆਂ ਨੇ ਤੇ ਗੱਡੀ ਨੂੰ ਸਕੈਨ ਕਰਨ ਵਾਸਤੇ ਸਕੈਨਰ ਵੀ ਨਾਲ ਅਸੀਂ, ਆ ਦੇਖੋ ਛੋਟਾ ਸਕੈਨਰ, ਇਹ ਬਾਹਰੋਂ ਮੰਗਵਾਇਆ ਸਕੈਨਰ ਹੈ। ਇਹ ਛੋਟਾ ਸਕੈਨਰ ਵੀ ਰੱਖਿਆ ਹੋਇਆ ਵੀ ਜੇ ਕੋਈ ਟੈਕਨੀਕਲ ਫਾਲਟ ਪੈ ਜਾਂਦਾ ਹੈ ਤੇ ਅਸੀਂ ਸਕੈਨ ਲਾ ਕੇ ਗੱਡੀ ਨੂੰ ਚੈੱਕ ਵੀ ਕਰ ਸਕਦੇ ਹਾਂ ਵੀ ਇਹ ਕਿਉਂ ਨਹੀਂ ਸਟਾਰਟ ਹੋ ਰਹੀ ਗੱਡੀ।
ਕਿਸ ਤਰ੍ਹਾਂ ਸੰਪਰਕ ਲੋਕ ਕਰ ਸਕਦੇ ਨੇ ਤੁਹਾਡੇ ਨਾਲ? ਤੁਸੀਂ ਇੱਕ ਨੰਬਰ ਵੀ ਲਿਖਿਆ ਹੋਇਆ ਵਾ। ਅੱਛਾ, ਇਹਦੇ ਨਾਲ ਲਿਖਿਆ ਤੁਸੀਂ ਦੁੱਧ ਦੀ ਸੇਵਾ ਵੀ ਨਾਲ ਚੱਲੇਗੀ ਜੀ।
ਹਾਂਜੀ।
ਇਹ ਦੁੱਧ ਦੀ ਵੀ ਸੇਵਾ ਨਾਲ ਕਰ ਰਹੇ ਹੋ?
ਦੁੱਧ ਦੀ ਸੇਵਾ ਵੀ 5 ਤੋਂ 7 ਵਜੇ ਤੱਕ ਇੱਥੇ ਦੁੱਧ ਦੀ ਸੇਵਾ ਵੀ ਚੱਲੂਗੀ, ਇਹ ਵੀ ਸੇਵਾ ਚੱਲੂਗੀ ਨਾਲ।
ਕੰਟੈਕਟ ਕਿੱਦਾਂ ਕਰ ਸਕਦੇ ਤੁਸੀਂ ਆਪਣਾ?
ਕੰਟੈਕਟ ਜੇ ਆਹ ਦੋ ਨੰਬਰ ਦਿੱਤੇ ਨੇ, 9517661984 ਤੇ 9646787816। ਇਹ ਮੇਰਾ ਨੰਬਰ ਹੈ, ਇਹ ਵਰਕਸ਼ਾਪ ਦਾ ਨੰਬਰ ਹੈ ਤੇ ਇਹ ਹੈਗਾ ਆਪਣਾ ਵੀਰੇ ਦਾ ਨੰਬਰ ਜਿਹੜਾ ਤੁਹਾਡੇ ਨਾਲ ਪਹਿਲੇ ਗੱਲ ਹੋਈ ਹੈ।
ਕਿਸ ਤਰ੍ਹਾਂ ਲੋਕ ਮਿਲਦੇ ਨੇ ਜਦੋਂ ਤੁਸੀਂ ਇਸ ਤਰ੍ਹਾਂ ਦੇ ਕੰਮ ਕਰਦੇ ਹੋ? ਲੋਕ ਬਹੁਤ ਸਾਰੀਆਂ ਦੁਆਵਾਂ ਦਿੰਦੇ ਹੋਣੇ, ਕਿਉਂਕਿ ਦੇਰ ਰਾਤ ਤੱਕ ਇਸ ਤਰ੍ਹਾਂ ਕੰਮ ਚੱਲਣਾ ਕਿਸ ਤਰ੍ਹਾਂ?
ਬਹੁਤ ਸ਼ੁਕਰਗੁਜ਼ਾਰ ਹੈ ਇਸ, ਕੀ ਪਤਾ ਇਹ ਲੋਕਾਂ ਦੀਆਂ ਦੁਆਵਾਂ ਸਦਕਾ ਹੀ ਇਹ ਵਰਕਸ਼ਾਪ ਇਦਾਂ ਦੁਬਾਰਾ ਇਹ ਮੋਬਾਈਲ ਵੈਨ ਪਾਉਣ ਦਾ ਅਸੀਂ ਸੋਚਿਆ ਹੋਵੇ। ਇਹਨਾਂ ਲੋਕਾਂ ਦੀ ਦੁਆਵਾਂ ਸਦਕਾ ਵੀ ਮਹਾਰਾਜ ਦੀ ਕਿਰਪਾ ਹੈ, ਅੱਜ ਦੀ ਡੇਟ ਤੱਕ ਅਸੀਂ ਇੱਥੇ ਬਣੇ ਆ। ਕੀ ਸੀ, ਅਸੀਂ ਕੁਝ ਵੀ ਨਹੀਂ ਸੀਗੇ। ਇਹ ਸਿਰਫ ਮਹਾਰਾਜ ਦਾ ਕੀਤਾ ਦੇਣਾ ਜਿਹੜਾ ਇਹ ਅੱਜ ਦੀ ਡੇਟ ਤੱਕ ਅਸੀਂ ਇੱਥੇ ਖੜੇ ਹੋਏ ਆ।
ਬਹੁਤ ਸਾਰੇ ਨੌਜਵਾਨ ਨਾਲ ਜੁੜੇ ਵੀ ਹੋਣੇ ਆ ਕੰਮ ਦੇ ਲਈ।
ਬਹੁਤ ਪਿਛਲੇ ਸਾਲ ਸਾਨੂੰ ਬਹੁਤ ਫੋਨ ਆਏ ਸੀ, ਐਤਕੀ ਉਹ ਮੁੰਡਿਆਂ ਨੂੰ ਸਾਰਿਆਂ ਨਾਲ ਕੰਟੈਕਟ ਕੀਤਾ ਅਸੀਂ, ਉਹ ਵੀ ਸਾਡੇ ਨਾਲ ਆਉਣਗੇ। ਤੁਸੀਂ ਦੇਖਿਓ 21 ਤਰੀਕ ਅਸੀਂ ਸਾਰਿਆਂ ਨੂੰ ਦੱਸਾਂਗੇ ਵੀ ਇੱਥੇ ਜੋ ਸੇਵਾ ਆਰੰਭ ਹੋਏਗੀ।
ਪਰਿਵਾਰ ਵੀ ਹੁਣ ਕਹਿੰਦਾ ਨਾ ਅਸੀਂ ਵੀ ਸੇਵਾ ਕਰਨ ਜਾਣਾ, ਤੁਹਾਡਾ ਪਰਿਵਾਰ?
ਮੇਰੇ ਹੁਣ ਬੇਟਾ ਹੋਇਆ ਤੇ ਮੇਰੇ ਮਦਰ ਕਹਿੰਦੇ ਨੇ ਵੀ ਅਸੀਂ ਨਾਲ ਆਉਣਾ, ਅਸੀਂ ਸੇਵਾ ਨਾਲ ਕਰਾਂਗੇ 2 ਘੰਟੇ, ਉਹ ਵੀ ਨਾਲ ਆਉਣਗੇ। ਮੇਰੇ ਹੁਣ 8 ਮਹੀਨੇ 9 ਮਹੀਨੇ ਦਾ ਬੇਟਾ ਹੈ ਤੇ ਉਹ ਵੀ ਨਾਲ ਆ ਕੇ ਇੱਥੇ ਸੇਵਾ ਕਰੂਗਾ।
ਮਤਲਬ ਪੋਹ ਦਾ ਮਹੀਨਾ ਨਾਲ ਠੰਡ 'ਚ ਪਤਾ ਲੱਗੇਗਾ ਕਿ ਕਿਸ ਤਰ੍ਹਾਂ ਸ਼ਹਾਦਤਾਂ ਹੋਈਆਂ ਸੀਗੀਆਂ।
ਹਾਂਜੀ, ਸਾਰਿਆਂ ਨੂੰ ਅਸੀਂ ਇਹ ਬੱਚਿਆਂ ਨੂੰ ਦੱਸਦੇ ਹੁੰਨੇ ਆ ਵੀ ਆਪਣਾ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਜਾਈ ਨਾ ਅਸੀਂ ਜਾਣੀਏ, ਵੀ ਉਹਨਾਂ ਨੂੰ ਅਸੀਂ ਯਾਦ ਰੱਖੀਏ, ਵੀ ਉਹਨਾਂ ਦੇ ਨਕਸ਼ੇ ਕਦਮ ਤੇ ਚੱਲੀਏ। ਅਸੀਂ ਤਾਂ ਉਹਨਾਂ ਦੇ ਪੈਰਾਂ ਦੀ ਧੂੜ ਵੀ ਨਹੀਂ ਹੈਗੇ, ਪਰ ਅਸੀਂ ਉਹਨਾਂ ਦੇ ਕਦਮ ਤੇ ਤਾਂ ਚੱਲ ਸਕਦੇ ਹਾਂ ਵੀ ਅਸੀਂ ਉਹਨਾਂ ਦੇ ਕਦਮਾਂ ਤੇ ਚੱਲੀਏ, ਦਾੜੀ ਕੇਸ ਰੱਖੀਏ ਤੇ ਇਹਨਾਂ ਨੂੰ ਕੇਸ ਕਤਲ ਨਾ ਕਰਾਈਏ ਤੇ ਸੇਵਾ ਭਾਵਨਾ ਦੇ ਵਿੱਚ ਰਹੀਏ।
ਤਾਂ ਬਾਈ ਜੀ, ਤੁਸੀਂ ਕਦੋਂ ਤੋਂ ਸੇਵਾ ਕਰ ਰਹੇ ਹੋ ਨਾਲ ਮਿਲ ਕੇ?
ਮੈਨੂੰ ਹੋ ਗਏ ਵੀਰੇ ਕਮ ਸੇ ਕਮ 7 ਕੁ ਸਾਲ ਤਾਂ ਹੋਈ ਗਏ ਮੈਨੂੰ ਨਾਲ ਜੁੜੇ ਨੂੰ।
ਮਿਸ਼ਨ ਦੇ ਨਾਲ ਉਦੋਂ ਜੁੜੇ ਹੋ।
ਹਾਂਜੀ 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 ਹਾਂਜੀ। ਸੇਵਾ ਕਰੀਦੀ ਜੀ ਇੱਥੇ 2-3 ਘੰਟੇ ਇੱਥੇ ਆਪਾਂ ਲਾਈਦੇ ਆ, ਕੋਈ ਟਾਈਮ ਨਹੀਂ ਦੇਖੀ ਜਾਣ ਕੇ ਸੇਵਾ ਹੀ ਕਰੀਦੀ ਇੱਥੇ ਲਗਾਤਾਰ। ਜੋ ਵਧੀਆ ਕੰਮ ਹੋ ਜਾਏ ਆਪਣੇ ਹੱਥੋਂ ਆਪਾਂ ਉਹੀ ਕਰੀਦਾ ਵਾ।
ਬਾਈ ਜੀ, ਜਿਵੇਂ ਕਹਿੰਦੇ ਆਪਣੇ ਪਰਿਵਾਰ ਨੂੰ ਨਾਲ ਲੈ ਕੇ ਆਉਂਗੇ, ਤੁਸੀਂ ਵੀ ਆਪਣੇ ਪਰਿਵਾਰ ਨੂੰ ਨਾਲ?
ਸਾਰੇ ਨਾਲ ਹੁੰਦੇ ਜੀ, ਆਪਾਂ ਸਾਰਾ ਪਰਿਵਾਰ ਇੱਥੇ ਹੁੰਦੇ ਆ ਜੀ। ਆਪਾਂ ਹਰੇਕ ਸਾਲ ਲਾਉਂਦੇ ਆ ਲੰਗਰ ਆਪਾਂ ਇੱਥੇ। ਤੁਹਾਡੇ ਮੀਡੀਆ ਪੱਤਰਕਾਰ ਵੀਰ ਵੀ ਨਾਲ ਹੀ ਹੁੰਦੇ ਆ ਜ਼ਿਆਦਾਤਰ, ਤੇ ਉਹ ਵੀ ਇੱਥੇ ਨਾਲ ਹੀ ਹੁੰਦੇ ਆ ਜ਼ਿਆਦਾਤਰ, ਉਹਨਾਂ ਦਾ ਸਹਿਯੋਗ ਹੀ ਹੁੰਦਾ ਨਾਲ ਸਾਡਾ।
ਬਿਲਕੁਲ ਬਾਈ ਜੀ, ਹੱਥਾਂ ਦੇ ਵਿੱਚ ਪੋਸਟਰ ਨੇ, ਅੱਜ ਤੋਂ ਹੀ ਤਿਆਰੀ ਕਰ ਲਈ ਆ, 21 ਤਰੀਕ ਤੋਂ ਜਿਵੇਂ ਸੇਵਾ ਸ਼ੁਰੂ ਕਰ ਦੇਣੀ ਆ, ਤਾਂ ਕਿਸ ਤਰ੍ਹਾਂ ਲੋਕ ਸੰਪਰਕ ਕਰ ਰਹੇ ਨੇ ਹੁਣ ਤੁਹਾਡੇ ਨਾਲ?
ਬਸ ਜੀ, ਕਾਲ ਵਗੈਰਾ ਆਉਂਦੀ ਰਹਿੰਦੀ ਹੈ, ਜਿਵੇਂ ਕੋਈ ਪ੍ਰੋਬਲਮ ਆ ਜਾਏ ਕਿਸੇ ਗੱਡੀ ਦੀ, ਟੈਕਨੀਸ਼ੀਅਨ ਪ੍ਰੋਬਲਮ ਆ ਜਾਏ ਤੇ ਕਾਲ ਵਗੈਰਾ ਕਰਦੇ, ਨਾਲ ਨਾਲ ਸੇਵਾ ਕਰਦੀ ਰਹੀ ਹੈ। ਨਾਲ ਲੰਗਰ ਪਾਣੀ ਦੀ, ਦੁੱਧ ਪਾਣੀ ਦੀ ਸੇਵਾ ਨਾਲ ਨਾਲ ਚੱਲਦੀ ਰਹਿੰਦੀ ਹੈ, ਲਗਾਤਾਰ ਨਿਰੰਤਰ ਜਾਰੀ ਚੱਲਦੀ ਰਹਿੰਦੀ ਹੈ।
ਕਿੰਨੇ ਕੁ ਵਜੇ ਤੁਸੀਂ ਫਿਰ ਇੱਥੇ ਪਹੁੰਚ ਜਾਓਗੇ? ਪੂਰਾ ਟਾਈਮ ਟੂ ਟਾਈਮ ਕਿਸ ਤਰ੍ਹਾਂ ਸੇਵਾ ਰਹੇਗੀ?
ਹਾਂਜੀ, 4-5 ਘੰਟੇ ਲੱਗ ਜਾਂਦੀ ਹੈ ਪਰ ਸੇਵਾ ਕਰਦੇ ਕਰਦੇ।
ਬਾਈ ਜੀ, ਜਿਵੇਂ ਕਿਸੇ ਨੂੰ ਕੋਈ ਥੋੜੀ ਜਿਹੀ ਦੇਰ ਰਾਤ ਕੋਈ ਪ੍ਰੋਬਲਮ ਆ ਗਈ, ਕੀ ਉਹ ਵੀ ਹੱਲ ਹੋਵੇਗਾ, ਮਸਲਾ ਹੱਲ ਹੋ ਜਾਏਗਾ?
ਤੇ।
ਹਾਂਜੀ, ਅਸੀਂ ਕੋਸ਼ਿਸ਼ ਕਰਾਂਗੇ, ਜੇ ਦੇਰ ਰਾਤ ਕਿਸੇ ਸੰਗਤ ਦੀ ਕੋਈ ਦਿੱਕਤ ਹੋਈ, ਅਸੀਂ ਪੂਰੀ ਗੁਰੂ ਸਾਹਿਬ ਦੀ ਮਿਹਰ ਨਾਲ ਪੂਰੀ ਕੋਸ਼ਿਸ਼ ਕਰਾਂਗੇ ਵੀ ਅਸੀਂ ਉਹਨੂੰ ਗੁਰਦੁਆਰਾ ਫ਼ਤਿਹਗੜ੍ਹ ਸਾਹਿਬ ਤੱਕ ਤਾਂ ਅਸੀਂ ਉਹਨੂੰ ਪਹੁੰਚਾਈਏ, ਉੱਥੋਂ ਆ ਕੇ ਉਹ ਘਰੇ ਵਾਪਸ ਆਵੇ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ।
ਮਤਲਬ ਸੰਗਤ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਵੇਗੀ ਲੁਧਿਆਣੇ ਦੇ ਵਿੱਚ ਖਾਸ?
ਹਾਂਜੀ, ਅਸੀਂ ਪੂਰੀ ਆਪਣੇ ਵੱਲੋਂ ਪੂਰੀ ਪ੍ਰਣ ਕਰਦੇ ਹਾਂ ਵੀ ਜੇ ਸੰਗਤ ਨੂੰ ਕਿਸੇ ਤਰੀਕੇ ਦੀ ਕੋਈ ਕੋਸ਼ਿਸ਼ ਨਹੀਂ ਆਵੇ। ਪਿਛਲੇ ਸਾਲ ਨਾ ਸਾਨੂੰ ਜਿਹੜੇ ਵੀਰ ਹੈ, ਜਿਹੜੇ ਮਕੈਨਿਕ ਵੀਰ ਹੈ, ਸਾਡੇ ਨਾਲ ਬਹੁਤ ਟੱਚ 'ਚ ਜੁੜੇ ਆ। ਅਸੀਂ ਜੇ ਸਪੋਜ਼ ਕਰੋ ਜੇ ਲੁਧਿਆਣੇ ਤੋਂ ਬਾਹਰ ਦੀ ਲੋਕੇਸ਼ਨ ਹੋਈ, ਸਾਡੇ ਨਾਲ ਬਹੁਤ ਮਕੈਨਿਕ ਵੀਰ ਜੁੜੇ ਆ। ਜਿਹੜੇ ਜੁੜਨਾ ਚਾਹੁੰਦੇ ਹੋ, ਤੁਸੀਂ ਸਾਡਾ ਨੰਬਰ ਵੀ ਲੈ ਸਕਦੇ ਹੋ, ਉਹ ਵੀ ਵੀਰ ਸਾਡੇ ਨਾਲ ਜੁੜਨ। ਤੇ ਜਿਹੜੇ ਵੀਰ ਸਾਡੇ ਨਾਲ ਜੁੜੇ ਵੀ ਹੈ ਮਕੈਨਿਕ ਵੀਰ, ਅਸੀਂ ਉਹਨਾਂ ਨੂੰ ਵੀ ਵਿੱਚ ਟੱਚ 'ਚ ਰੱਖਿਆ। ਜੇ ਕੋਈ ਮੋਟਰਸਾਈਕਲ ਵਾਲਾ ਵੀਰ, ਬਾਈਕ ਵਾਲਾ ਵੀਰ ਜੇ ਕੋਈ ਜੁੜਨਾ ਚਾਹੁੰਦਾ, ਉਹ ਵੀ ਜੁੜ ਸਕਦਾ, ਜਾਂ ਜਿਹੜੇ ਬਾਹਰ ਸਾਡੀ ਲੋਕੇਸ਼ਨ ਤੋਂ ਹੋਊਗਾ, ਅਸੀਂ ਉਹਨਾਂ ਨਾਲ ਟਾਈ ਅਪ ਕੀਤਾ ਤੇ ਉਹ ਸਾਡੀ ਲੋਕੇਸ਼ਨ ਤੇ ਆ ਕੇ ਤੇ ਆਪਾਂ ਉਹਨਾਂ ਦੀ ਵੀ ਗੱਡੀ ਠੀਕ ਕਰਨੀ ਹੈ ਤੇ ਜਿਹੜੀ ਉਹਨਾਂ ਕੋਲ ਵੀ ਅਸੀਂ ਗੱਡੀਆਂ ਠੀਕ ਕਰਵਾਵਾਂਗੇ।
ਇੱਕ ਵਾਰੀ ਲੋਕੇਸ਼ਨ ਸਮਝਾਉਣ ਦੀ ਕੋਸ਼ਿਸ਼ ਕਰੂੰ, ਕਿਸ ਤਰ੍ਹਾਂ ਇਹ ਲੋਕੇਸ਼ਨ ਬਣਦੀ ਜਿਹੜੀ ਜਿੱਥੇ ਤੁਸੀਂ ਇਹ ਆਪਣਾ ਸਾਰਾ ਕਰ ਰਹੇ ਹੋ ਲੰਗਰ ਦੀ ਸੇਵਾ।
ਹਾਂਜੀ, ਜਦੋਂ ਅਸੀਂ ਪੰਚਮ ਹੋਸਪਿਟਲ ਤੋਂ ਪੁਲ ਚੜ੍ਹਦੇ ਹਾਂ, ਪੁਲ ਤੋਂ ਪਹਿਲਾਂ ਤੇ ਹਾਂਜੀ, ਵੇਰਕਾ ਨਹਿਰ ਤੋਂ ਫਿਰੋਜ਼ਪੁਰ ਰੋਡ ਤੋਂ ਜਦੋਂ ਅਸੀਂ ਇੱਧਰ ਨੂੰ ਮੁੜਦੇ ਹਾਂ ਤੇ ਅੱਗੇ ਪੰਚਮ ਹੋਸਪਿਟਲ ਹੈ, ਪੰਚਮ ਹੋਸਪਿਟਲ ਵਾਲੀ ਜਿਹੜੀ ਆਪਾਂ ਮੁੜਦੇ ਹਾਂ ਤੇ ਉਸ ਤੋਂ ਪਹਿਲਾਂ ਪੁਲ ਚੜ੍ਹਨ ਤੋਂ ਪਹਿਲਾਂ ਇੱਥੇ ਹੈ, ਤੇ ਉਸ ਤੋਂ ਬਾਅਦ ਦੋਰਾਹੇ ਨਹਿਰ ਤੋਂ ਜਦੋਂ ਆਪਾਂ ਪੁਲ ਦੇ ਪੁਲ ਆਉਂਦੇ ਹਾਂ ਤੇ ਸਾਡੀ ਲੋਕੇਸ਼ਨ ਦੂਰੋਂ ਹੀ, ਕਿਉਂਕਿ ਇਹ ਤਾਂ ਅੱਜ ਤੋਂ ਬਾਅਦ ਇੱਥੇ ਪ੍ਰੋਪਰ ਅਸੀਂ ਪੋਸਟਰ ਜਾਰੀ ਕਰ ਦੇਣੇ ਆ, ਪ੍ਰੋਪਰ ਅਸੀਂ ਖੰਭਿਆਂ ਦੇ ਪੋਸਟਰ ਲਾ ਦੇਣੇ ਆ ਵੀ ਇਸੇ ਜਗ੍ਹਾ ਤੇ ਸਾਡੀ ਲੋਕੇਸ਼ਨ ਰਹੂਗੀ।
ਵੇਰਕਾ ਨਹਿਰ ਤੋਂ ਆਪਾਂ ਮੁੜ ਜਾਂਦੇ ਹਾਂ। ਤਾਂ ਬਿਲਕੁਲ ਇਹ ਸੇਵਾ ਜਿਹੜੀ ਆ ਇੱਕ ਸ਼ੁਰੂ ਕੀਤੀ ਗਈ ਆ ਬਾਈ ਜੀ ਉਹਨਾਂ ਵੱਲੋਂ। ਤਾਂ ਇੱਕ ਮੋਬਾਈਲ ਵੈਨ ਬਣਾਈ ਗਈ ਆ, ਬਹੁਤ ਸਾਰੇ ਔਜ਼ਾਰ ਜਿਹੜੇ ਨੇ ਰੱਖੇ ਨੇ, ਸਪੈਸ਼ਲ ਮੀਟਰ ਨੇ, ਕਿਉਂਕਿ ਸਰਦੀਆਂ ਦੇ ਦਿਨ ਹੁੰਦਾ, ਬੈਟਰੀਆਂ ਨੂੰ ਬਹੁਤ ਖਾਸ ਪ੍ਰੋਬਲਮ ਹੁੰਦੀ ਆ, ਤਾਂ ਉਹਨਾਂ ਵਾਸਤੇ ਸਪੈਸ਼ਲ ਔਜ਼ਾਰ ਜਿਹੜੇ ਨੇ ਇਸ ਵੈਨ ਦੇ ਵਿੱਚ ਰੱਖੇ ਗਏ ਨੇ। ਤਾਂ ਇਹ ਪੋਸਟਰ ਇੱਕ ਵਾਰ ਫੇਰ ਦਿਖਾ ਦਿੰਦੇ ਆ, 21 ਤੋਂ ਲੈ ਕੇ 28 ਦਸੰਬਰ ਤੱਕ ਤੁਸੀਂ ਦੇਖ ਸਕਦੇ ਹੋ, ਰੋਜ਼ਾਨਾ ਸ਼ਾਮ 5 ਵਜੇ ਤੋਂ ਲੈ ਕੇ 7 ਵਜੇ ਤੱਕ ਦੁਗਰੀ ਨਹਿਰ ਦੇ ਪੁਲ ਦੇ ਉੱਪਰ ਗੁਰਦੁਆਰਾ ਫਤਿਹਗੜ੍ਹ ਸਾਹਿਬ ਜਾਣ ਵਾਲੀ ਸੰਗਤਾਂ ਲਈ ਕਾਰ ਦੀ ਸਰਵਿਸ ਅਤੇ ਮੌਕੇ ਤੇ ਕੋਈ ਟੈਕਨੀਕਲ ਪ੍ਰੋਬਲਮ ਨੂੰ ਫ੍ਰੀ ਠੀਕ ਕੀਤਾ ਜਾਵੇਗਾ। ਗੱਡੀ ਉੱਪਰ ਨਿਸ਼ਾਨ ਸਾਹਿਬ ਲੱਗਾ ਹੋਣਾ ਜ਼ਰੂਰੀ ਆ। ਇਸ ਦੇ ਨਾਲ ਨਾਲ ਦੁੱਧ ਦਾ ਲੰਗਰ ਵੀ ਚੱਲੇਗਾ। ਤਾਂ ਤੁਸੀਂ ਵੀ ਇਹ ਮੋਬਾਈਲ ਨੰਬਰ ਨੋਟ ਕਰ ਲਈ, ਕਿਉਂਕਿ ਕਿਸੇ ਤਰ੍ਹਾਂ ਦੀ ਤੁਹਾਨੂੰ ਜੇ ਦਿੱਕਤ ਆਉਂਦੀ ਆ ਤਾਂ ਤੁਸੀਂ ਇਹਨਾਂ ਨੌਜਵਾਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਤੁਹਾਨੂੰ ਜਿਹੜੀ ਆ ਫ੍ਰੀ ਸਰਵਿਸ ਜਿਹੜੀ ਆ ਉਹ ਮਿਲੇਗੀ। ਇੱਕ ਵਾਰ ਲੋਕੇਸ਼ਨ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਦਿੰਦੇ ਆ। ਜਦੋਂ ਤੁਸੀਂ ਫਿਰੋਜ਼ਪੁਰ ਰੋਡ ਤੋਂ ludhiana ਦੁਗਰੀ ਨਹਿਰ ਵੱਲ ਟਰਨ ਕਰੋਗੇ ਤਾਂ ਅੱਗੇ ਇੱਕ ਹਸਪੀਟਲ ਆਵੇਗਾ। ਹਸਪੀਟਲ ਤੋਂ ਅੱਗੇ ਇਸ ਤਰ੍ਹਾਂ ਦੀ ਇੱਕ ਗੱਡੀ ਵੈਨ ਖੜੀ ਹੋਵੇਗੀ, ਝੰਡੇ ਤੁਹਾਨੂੰ ਲੱਗੇ ਨਜ਼ਰ ਆਣਗੇ, ਪੋਸਟਰ ਇਹ ਲੱਗੇ ਨਜ਼ਰ ਆਣਗੇ। ਤਾਂ ਇਹ ਨੰਬਰ ਤੇ ਵੀ ਤੁਸੀਂ ਸੰਪਰਕ ਕਰ ਸਕਦੇ ਹੋ, ਕਿਉਂਕਿ ਅਸੀਂ ਇਹ ਨੰਬਰ ਵੀ ਤੁਹਾਨੂੰ ਦਿਖਾ ਰਹੇ ਹਾਂ, ਉਹਨਾਂ ਨੇ ਦੱਸਿਆ ਵੀ ਆਪਣਾ ਨੰਬਰ, ਤਾਂ ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਕੋਈ ਵੀ ਸੰਗਤ ਜਿਹੜੀ ਫਤਿਹਗੜ੍ਹ ਸਾਹਿਬ ਨੂੰ ਜਾ ਰਹੀ ਆ, ਨਤਮਸਤਕ ਹੋਣ ਜਾ ਰਹੀ ਆ, ਤਾਂ ਰਸਤੇ ਦੇ ਵਿੱਚ ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਪ੍ਰੋਬਲਮ ਆ ਗਈ ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਤੁਹਾਡੀ ਗੱਡੀ ਜਿਹੜੀ ਆ ਉਹ ਫ੍ਰੀ ਠੀਕ ਕੀਤੀ ਜਾਵੇਗੀ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.